ਸਿਹਤਮੰਦ ਜੀਵਨ, ਸਿਹਤਮੰਦ ਦਿਲ। ਹੁਣ ਮੈਂ ਦੁਬਾਰਾ ਤੋਂ ਸਟੇਜ ਤੇ ਇਨਵਾਈਟ ਕਰਨਾ ਚਾਹਾਂਗੀ ਡਾਕਟਰ ਸ਼ਰਮਾ ਨੂੰ, ਜੋ ਕਿ ਆਪਾਂ ਨੂੰ ਦਿਲ ਦੀ ਧੜਕਣ ਅਤੇ ਦਿਲ ਦੀ ਬਣਤਰ ਬਾਰੇ ਵਿਸਤਾਰ ਵਿੱਚ ਦੱਸਣਗੇ।
ਓਕੇ, thank you ਜੀ। ਤੇ ਬਹੁਤ ਵਧੀਆ ਐਕਸਰਸਾਈਜ਼ ਹੋ ਗਈ ਆਪਣੀ ਸਾਰਿਆਂ ਦੀ। I think ਸਾਰਿਆਂ ਦੀ ਹੁਣ ਜਿਹੜੀ ਨੀਂਦ ਸੀ ਉੜ ਗਈ ਤੇ ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਸੁਲਾ ਦਿੰਦਾ। ਫਿਰ ਠੀਕ ਆ, ਫਿਰ ਠੀਕ ਆ। ਸੋ ਇਹ ਜਿਹੜਾ ਐਕਚੁਅਲ ਐਕਸਰਸਾਈਜ਼ ਕਰਾਈ, ਇਹੀ ਪੇਸ਼ੈਂਟਸ ਨੂੰ ਵੀ ਆਪਾਂ ਗੱਲ ਕਰਦੇ ਹਾਂ ਆਫਿਸ ਵਿੱਚ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਇਹੀ ਚੀਜ਼ ਹੈਗੀ ਆ। ਫ੍ਰੀ ਹੈਗੀ ਹੈ, ਨੁਕਸਾਨ ਕੋਈ ਨਹੀਂ, ਜਿੱਥੇ ਮਰਜ਼ੀ ਕਰ ਸਕਦੇ ਹੋ। ਜਿੰਨਾ ਜ਼ਿਆਦਾ ਟਾਈਮ ਕੱਢ ਸਕਦੇ ਹੋ, ਉਨਾ ਹੀ ਵਧੀਆ ਤੁਹਾਡੇ ਲਈ। ਤੇ ਬਸ ਇਹੀ ਧਿਆਨ ਰੱਖਣਾ ਕਿ ਸਿਰਫ ਸੈਰ ਹੀ ਬਹੁਤ ਨਹੀਂ ਹੁੰਦੀ, ਐਕਸਰਸਾਈਜ਼ ਉਸ ਤੋਂ ਜ਼ਿਆਦਾ ਕਰਨੀ ਜ਼ਰੂਰੀ ਹੈ। ਓਕੇ, ਸੋ ਹੁਣ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਦਿਲ ਦੀ ਧੜਕਣ ਦੀ ਤੇ ਕੁਝ ਹੋਰ ਇਸ਼ੂਜ਼ ਜਿਹੜੇ ਡਾਕਟਰ ਸੰਗੇਰਾ ਨੇ ਤੁਹਾਨੂੰ ਪਹਿਲਾਂ ਦੱਸੇ ਸੀ, ਉਹਦੇ ਬਾਰੇ ਕੁਝ ਡਿਟੇਲ ਵਿੱਚ ਮੈਂ ਹੋਰ ਗੱਲ ਕਰੂੰਗਾ। ਸੋ ਇਹਦਾ ਮਕਸਦ ਹੁਣ ਟਾਕ ਦਾ ਇਹ ਹੈਗਾ ਕਿ ਮੈਂ ਗੱਲ ਕਰੂੰਗਾ ਕਿ ਹੋਰ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਤੁਹਾਡੇ ਦਿਲ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਦਿਲ ਦੀ ਬਿਜਲੀ ਜਾਂ ਹਾਰਟ ਰਿਦਮ ਇਸ਼ੂਜ਼ ਦੇ ਕਿਹੜੇ ਇਹੋ ਜਿਹੇ ਰੋਗ ਨੇ ਜਿਹੜੇ ਤੁਹਾਡੀ ਦਿਲ ਦੀ ਜਾਂ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦੇ ਨੇ। ਤੇ ਕੁਝ ਸਵਾਲ ਜਿਹੜੇ ਮੈਨੂੰ ਆਉਂਦੇ ਨੇ, ਕੁਝ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਮੈਂ ਰਿਪੀਟ ਕਰੂੰਗਾ, ਪਰ ਕੁਝ ਇਹੋ ਜਿਹੇ ਸਵਾਲ ਹੈਗੇ ਨੇ ਜਿਹਦੇ ਬਾਰੇ ਮੈਂ ਤੁਹਾਨੂੰ ਹੋਰ ਦੱਸੂੰਗਾ, ਜਿਹੜੇ ਮੈਨੂੰ ਕਾਮਨਲੀ ਆਫਿਸ ਵਿੱਚ ਪੇਸ਼ੈਂਟਸ ਪੁੱਛਦੇ ਨੇ। ਸੋ ਸਭ ਤੋਂ ਪਹਿਲਾ ਸਵਾਲ ਇਹ ਹੈਗਾ ਕਿ ਕਿਹੜੇ ਇਹੋ ਜਿਹੇ ਦਿਲ ਦੇ ਇਸ਼ੂਜ਼ ਨੇ ਜਿਹੜੇ ਤੁਹਾਡੇ ਕਿ ਇਹੋ ਜਿਹੀ ਕਿਹੜੀ ਬਿਮਾਰੀਆਂ ਨੇ ਜਿਹੜੇ ਤੁਹਾਡੇ ਦਿਲ ਨੂੰ ਅਫੈਕਟ ਕਰ ਸਕਦੀਆਂ ਨੇ। ਆਪਾਂ ਦਿਲ ਦੀ ਜਿਹੜੀ ਸਪਲਾਈ, ਖੂਨ ਦੀ ਸਪਲਾਈ ਹੈਗੀ ਆ, ਉਹਦੇ ਲਈ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ ਪਹਿਲਾਂ ਹੀ, ਤੇ ਹੋਰ ਕਿਹੜੇ ਇਸ਼ੂਜ਼ ਨੇ? ਸੋ ਇਹ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ। ਸੋ ਨਾਰਮਲੀ ਦਿਲ ਕਿੱਦਾਂ ਦੱਬਦਾ? ਦਿਲ ਤੁਹਾਡਾ ਦੱਬਦਾ ਬਿਜਲੀ ਦੇ ਸਿਗਨਲ ਕਰਕੇ। ਸੋ ਜੇ ਆਪਾਂ ਇਹ ਲੈ ਕੇ ਚੱਲੀਏ ਕਿ ਇੱਥੋਂ ਦਿਲ ਦੀ ਬਿਜਲੀ ਦਾ ਸਿਗਨਲ ਬਣਦਾ ਤੇ ਥੱਲੇ ਤੱਕ ਪਹੁੰਚਦਾ, ਖੱਬੇ ਪਾਸੇ ਤੇ ਸੱਜੇ ਪਾਸੇ ਦੋਨੋਂ ਸਾਈਡ ਜਾਂਦਾ, ਉੱਪਰਲੇ ਹਿੱਸੇ, ਜਿੱਦਾਂ ਡਾਕਟਰ ਸੰਗੇਰਾ ਨੇ ਤੁਹਾਨੂੰ ਦੱਸਿਆ ਸੀ ਕਿ ਦਿਲ ਦੇ ਚਾਰ ਕਮਰੇ ਹੁੰਦੇ ਨੇ, ਦੋ ਕਮਰੇ ਸੱਜੇ ਪਾਸੇ ਉੱਪਰ ਥੱਲੇ ਤੇ ਦੋ ਕਮਰੇ ਖੱਬੇ ਪਾਸੇ ਉੱਪਰ ਥੱਲੇ। ਜਿਹੜਾ ਸੱਜੇ ਪਾਸੇ ਦਾ ਹਿੱਸਾ ਹੈਗਾ, ਥੱਲੇ ਦਾ ਹਿੱਸਾ, ਉਹਦਾ ਕੰਮ ਹੁੰਦਾ ਕਿ ਫੇਫੜਿਆਂ ਤੱਕ ਖੂਨ ਪਹੁੰਚਾਉਣਾ। ਆਕਸੀਜਨ ਜਦੋਂ ਪੈ ਜਾਂਦੀ ਹੈ ਖੂਨ ਵਿੱਚ, ਉਹ ਖੱਬੇ ਪਾਸੇ ਖੂਨ ਆ ਜਾਂਦਾ। ਫਿਰ ਜਿਹੜਾ ਖੱਬੇ ਪਾਸੇ ਦਾ ਹਿੱਸਾ ਹੈਗਾ, ਉਹਦਾ ਕੰਮ ਹੁੰਦਾ ਸਾਰੇ ਸਰੀਰ ਨੂੰ ਖੂਨ ਪਹੁੰਚਾਉਣਾ। ਤੇ ਫਿਰ ਮੁੜ ਕੇ ਖੂਨ ਦੁਬਾਰਾ ਤੋਂ ਇੱਥੇ ਆ ਜਾਂਦਾ, ਫਿਰ ਇੱਥੋਂ ਫਿਰ ਫੇਫੜਿਆਂ 'ਚ, ਫਿਰ ਖੱਬੇ ਪਾਸੇ, ਫਿਰ ਥੱਲੇ, ਫਿਰ ਸਾਰੇ ਸਰੀਰ 'ਚ ਤੇ ਮੁੜ ਕੇ ਫਿਰ ਇੱਥੇ। ਇੱਦਾਂ ਤੁਹਾਡਾ ਖੂਨ ਜਾਂਦਾ ਸਰੀਰ 'ਚ।
ਸੋ ਕੀ ਹੁੰਦਾ ਹੈ ਕਿ ਜਿਹੜਾ ਦਿਲ ਦੱਬਦਾ, ਉਹ ਬਿਜਲੀ ਦੇ ਸਿਗਨਲ ਕਰਕੇ ਦੱਬਦਾ। ਸੋ ਇੱਕ ਸਿਗਨਲ ਉੱਪਰੋਂ ਆਂਦਾ ਤੇ ਸੱਜੇ ਖੱਬੇ ਜਾਂਦਾ, ਫਿਰ ਉਹੀ ਸਿਗਨਲ ਥੱਲੇ ਪਹੁੰਚਦਾ ਤੇ ਉਸ ਕਰਕੇ ਤੁਹਾਡਾ ਦਿਲ ਦੱਬਦਾ। ਸੋ ਜਦੋਂ ਤੁਸੀਂ ਹਸਪੀਟਲ ਜਾਂਦੇ ਹੋ ਜਾਂ ਆਪਣੇ ਡਾਕਟਰ ਦੇ ਜਾਂਦੇ ਹੋ, ਉਹ ਤੁਹਾਨੂੰ ਕਰਾਉਂਦੇ ਨੇ ECG ਜਾਂ EKG ਕਰਾਉਂਦੇ ਨੇ। ਉਹ ਕੀ ਹੁੰਦਾ, ਛਾਤੀ 'ਚ ਸਟਿੱਕਰ ਜੇ ਲਾ ਕੇ, ਤਾਰਾਂ ਲਾ ਕੇ ਤੁਹਾਡਾ ਦਿਲ ਦੀ ਬਿਜਲੀ ਦਾ ਸਿਗਨਲ ਦੇਖਦੇ ਨੇ। ਉਹ ਇਹੋ ਜਿਹਾ ਇੱਕ ਸਿਗਨਲ ਬਣ ਜਾਂਦਾ, ਕਾਫੀ ਲਾਈਨਾਂ ਜਿਹੀਆਂ ਹੁੰਦੀਆਂ ਨੇ, ਇਹੋ ਜਿਹਾ ਸਿਗਨਲ ਬਣ ਜਾਂਦਾ। ਸੋ ਇਹ ਜਿਹੜੀ ਲੰਬੀ ਲਾਈਨ ਹੈਗੀ ਹੈ, ਵੱਡੀ ਲਾਈਨ, ਇਹਦਾ ਮਤਲਬ ਹੈਗਾ ਕਿ ਤੁਹਾਡਾ ਦਿਲ ਦਾ ਥੱਲੜਾ ਹਿੱਸਾ ਦੱਬ ਰਿਹਾ। ਛੋਟੀ ਲਾਈਨ ਹੈਗੀ ਹੈ ਕਿ ਉੱਪਰਲਾ ਹਿੱਸਾ ਦੱਬ ਰਿਹਾ। ਸੋ ਇਹ ਬੜਾ ਰੈਗੂਲਰ ਹੈਗਾ, ਤੁਸੀਂ ਦੇਖਿਓ ਕਿ ਬਿਲਕੁਲ ਟਾਈਮ ਨਾਲ ਆ ਰਿਹਾ ਤੇ ਕੋਈ ਖਰਾਬੀ ਨਹੀਂ ਇਹਦੇ ਵਿੱਚ। ਜੇ ਇਸੇ ਹੀ ਬਿਜਲੀ ਦੇ ਸਿਗਨਲ ਵਿੱਚ ਕੋਈ ਖਰਾਬੀ ਆ ਜਾਵੇ, ਇਹ ਇਸ ਪਾਸੇ ਜਾਂ ਸੈਂਟਰ ਦੇ ਵਿੱਚ ਜਾਂ ਥੱਲੇ, ਤਾਂ ਫਿਰ ਤੁਹਾਡੇ ਦਿਲ ਦੀ ਧੜਕਣ ਉੱਪਰ ਥੱਲੇ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਉਹ ਜਦੋਂ ਧੜਕਣ ਤੁਹਾਡੀ ਉੱਪਰ ਥੱਲੇ ਹੁੰਦੀ ਆ, ਉਹਨੂੰ ਆਪਾਂ ਕਹਿੰਦੇ ਆ ਅਰਿਦਮੀਆ। ਮੇਰੇ ਦਿਲ ਦਾ ਇੱਕ ਅਰਿਦਮੀਆ ਹੈਗਾ, ਮਤਲਬ ਦਿਲ ਦੀ ਬਿਜਲੀ ਦਾ ਜਿਹੜਾ ਰਿਦਮ ਹੈਗਾ, ਉਹ ਖਰਾਬ ਹੋ ਗਿਆ। ਸੋ ਉਹ ਇਸ ਕਰਕੇ ਹੀ ਹੁੰਦਾ ਕਿ ਜਦੋਂ ਸਿਗਨਲ ਜਿਹੜੇ ਹੁੰਦੇ ਨੇ, ਜਦੋਂ ਖਰਾਬ ਹੋ ਜਾਂਦੇ ਨੇ, ਉਹਨੂੰ ਆਪਾਂ ਅਰਿਦਮੀਆ ਕਹਿੰਦੇ ਆ। ਜਿੱਦਾਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਉੱਪਰਲਾ ਸਿਗਨਲ ਤਾਂ ਬਣ ਰਿਹਾ, ਬਟ ਇੱਥੇ ਜਾ ਕੇ ਰੁਕ ਜਾਂਦਾ, ਬਿਜਲੀ ਥੱਲੇ ਤੱਕ ਪਹੁੰਚਦੀ ਨਹੀਂ। ਇਸ ਕਰਕੇ ਦਿਲ ਦੀ ਜਿਹੜੀ ਧੜਕਣ ਆ, ਹੌਲੀ ਹੋ ਜਾਂਦੀ ਆ। ਇਦਾਂ ਹੀ ਇਹ ਵੀ ਹੋ ਸਕਦਾ ਕਿ ਉੱਪਰਲੇ ਸਿਗਨਲ ਬਹੁਤ ਹੀ ਜ਼ਿਆਦਾ ਹੋ ਗਏ ਤੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ। ਸੋ ਜਦੋਂ ਦਿਲ ਦੀ ਧੜਕਣ ਬਹੁਤ ਹੀ ਹੌਲੀ ਹੋ ਜਾਂਦੀ ਹੈ, ਜਿੱਦਾਂ ਇੱਥੇ ਸਿਗਨਲ ਰੁਕ ਗਿਆ, ਥੱਲੇ ਤੱਕ ਪਹੁੰਚਿਆ ਨਹੀਂ ਤੁਹਾਡਾ ਬਿਜਲੀ ਦਾ ਸਿਗਨਲ, ਦਿਲ ਦੀ ਧੜਕਣ ਹੌਲੀ ਹੋ ਜਾਂਦੀ ਆ। ਲੋਕੀ ਕਹਿੰਦੇ ਨੇ ਮੈਨੂੰ ਸਾਹ ਬੜਾ ਚੜ੍ਹ ਰਿਹਾ, ਚੱਕਰ ਆਣੇ ਸ਼ੁਰੂ ਹੋ ਗਏ ਇੱਕੋ ਦਮ, ਕਈ ਵਾਰ ਲੋਕੀ ਬੇਹੋਸ਼ ਹੋ ਜਾਂਦੇ ਨੇ। ਜੇ ਸਿਗਨਲ ਬਹੁਤ ਹੀ ਤੇਜ਼ ਹੋਵੇ, ਜੇ ਬਹੁਤ ਹੀ ਜ਼ਿਆਦਾ ਸਿਗਨਲ ਜਾਣੇ ਸ਼ੁਰੂ ਹੋ ਜਾਣ, ਜੇ ਇੱਥੇ ਖਰਾਬੀ ਆ ਜਾਵੇ ਤਾਂ ਇੱਕੋ ਦਮ ਸਿਗਨਲ ਜ਼ਿਆਦਾ ਆ ਜਾਣ, ਤਾਂ ਲੋਕੀ ਕਹਿੰਦੇ ਨੇ ਮੈਨੂੰ ਘਬਰਾਹਟ ਬਹੁਤ ਹੁੰਦੀ ਆ, ਮੈਨੂੰ ਲੱਗਦਾ ਦਿਲ ਦੀ ਧੜਕਣ ਜ਼ਿਆਦਾ ਹੋ ਗਈ, ਘਬਰਾਹਟ ਹੁੰਦੀ ਆ, ਬੈਠੇ ਬੈਠੇ ਹੀ ਕੁਝ ਕਰਦੀ ਵੀ ਨਹੀਂ ਜਾਂ ਕਰਦਾ ਵੀ ਨਹੀਂ, ਫਿਰ ਵੀ ਹੋ ਜਾਂਦਾ। ਉਹਨੂੰ ਕਈ ਵਾਰ ਡਾਕਟਰ ਤੁਹਾਨੂੰ ਕਹਿਣਗੇ ਤੁਹਾਨੂੰ ਪੈਲਪੀਟੇਸ਼ਨ ਹੁੰਦੀ ਹੈ। ਸੋ ਇਹ ਹੋ ਗਿਆ ਦਿਲ ਦੀ ਅਰਿਦਮੀਆ ਜਾਂ ਬਿਜਲੀ ਦੀ ਪ੍ਰੋਬਲਮ। ਕਾਮਨ ਅਰਿਦਮੀਆ ਕਿਹੜੇ ਹੁੰਦੇ ਨੇ? ਤਾਂ ਇੱਕ ਜਿਹੜਾ ਅਰਿਦਮੀਆ ਜਾਂ ਦਿਲ ਦੇ ਬਿਜਲੀ ਦੀ ਖਰਾਬੀ ਜਿਹਦੇ ਬਾਰੇ ਮੈਂ ਦੱਸਦਾ ਤੁਹਾਨੂੰ ਕਿ ਕਾਫੀ ਲੋਕਾਂ ਨੂੰ ਮੈਂ ਦੇਖਦਾ, ਉਹਨੂੰ ਆਪਾਂ ਕਹਿੰਦੇ ਆ ਏਟਰੀਅਲ ਫਿਬਰਿਲੇਸ਼ਨ। ਇਹਦੇ ਵਿੱਚ ਮੈਂ ਟਰਾਈ ਕਰਦਾ ਜੇ ਆਪਾਂ ਦੇਖ, ਓਕੇ। ਸੋ ਇਹਦੇ ਵਿੱਚ ਕੀ ਹੁੰਦਾ ਕਿ ਜਿੱਦਾਂ ਤੁਹਾਨੂੰ I think doctor Sanghera ਨੇ ਵੀ ਦੱਸਿਆ ਸੀ ਕਿ ਉੱਪਰਲਾ ਹਿੱਸਾ ਜਿਹੜਾ ਹੈਗਾ, ਜਦੋਂ ਬਿਜਲੀ ਦਾ ਇੱਕ ਸਿਗਨਲ ਆਂਦਾ ਫਿਰ ਤਾਂ ਠੀਕ ਤਰ੍ਹਾਂ ਦੱਬ ਲੈਂਦਾ। ਜਦੋਂ ਬਹੁਤ ਹੀ ਜ਼ਿਆਦਾ ਸਿਗਨਲ ਆਣੇ ਸ਼ੁਰੂ ਹੋ ਜਾਣ ਸੱਜੇ ਪਾਸੇ ਤੋਂ, ਖੱਬੇ ਪਾਸੇ ਤੋਂ, ਉੱਪਰਲਾ ਜਿਹੜਾ ਹਿੱਸਾ ਤੁਸੀਂ ਦੇਖੋਗੇ ਠੀਕ ਤਰ੍ਹਾਂ ਦੱਬ ਨਹੀਂ ਰਿਹਾ, ਖੜ੍ਹਿਆ ਹੀ ਆ, ਹਿੱਲ ਤਾਂ ਰਿਹਾ ਲੇਕਿਨ ਠੀਕ ਤਰ੍ਹਾਂ ਦੱਬ ਨਹੀਂ ਰਿਹਾ। ਉਹਦੇ ਕਈ ਵਾਰ ਉਹਦੇ ਕਰਕੇ ਕੀ ਹੁੰਦਾ ਕਿ ਖੂਨ ਜਿਹੜਾ ਹੁੰਦਾ ਜੰਮਣਾ ਸ਼ੁਰੂ ਹੋ ਜਾਂਦਾ ਦਿਲ ਦੇ ਅੰਦਰ। ਇਹ ਨਾੜੀਆਂ ਦੀ ਪ੍ਰੋਬਲਮ ਨਹੀਂ, ਇਹ ਬਿਜਲੀ ਦੀ ਪ੍ਰੋਬਲਮ ਆ।
ਜਦੋਂ ਖੂਨ ਜੰਮ ਗਿਆ ਇਹ ਦਿਲ ਦੇ ਅੰਦਰ, ਉਹ ਖੂਨ ਜੰਮ ਕੇ ਫਿਰ ਜਦੋਂ ਹਿਲਦਾ, ਉਹੀ ਜੰਮਿਆ ਹੋਇਆ ਖੂਨ ਤੁਹਾਡੇ ਜੇ ਦਿਮਾਗ 'ਤੇ ਪਹੁੰਚ ਗਿਆ, ਉਹਨੂੰ ਆਪਾਂ ਕਹਿ ਦਿੰਦੇ ਹਾਂ ਸਟ੍ਰੋਕ। ਜੇ ਹਾਰਟ ਤੱਕ ਪਹੁੰਚ ਗਿਆ, ਉਹਨੂੰ ਹਾਰਟ ਅਟੈਕ ਕਹਿ ਦਿੰਦੇ ਹਾਂ। ਜੇ ਬ੍ਰੇਨ ਤੱਕ ਪਹੁੰਚ ਗਿਆ, ਉਹਨੂੰ ਸਟ੍ਰੋਕ ਕਹਿ ਦਿੰਦੇ ਹਾਂ। ਤੁਸੀਂ ਦੇਖਦੇ ਹੋ ਕਿ ਕਈ ਵਾਰ ਲੋਕਾਂ ਨੂੰ ਸਟ੍ਰੋਕ ਹੁੰਦਾ, ਉਹਨਾਂ ਤੋਂ ਬੋਲਿਆ ਨਹੀਂ ਜਾਂਦਾ, ਹੱਥ ਪੈਰ ਚੱਲਣੇ ਬੰਦ ਕਰ ਜਾਂਦੇ ਨੇ। ਉਹ ਸਟ੍ਰੋਕ ਦੇ ਲੱਛਣ ਨੇ। ਸੋ ਕੀ ਹੁੰਦਾ ਕਿ ਜੇ ਖੂਨ ਰੁਕ ਕੇ ਇੱਕੋਦਮ ਰੁਕ ਗਿਆ ਇੱਥੇ ਤੇ ਜੰਮ ਗਿਆ, ਤੇ ਜੰਮਿਆ ਹੋਇਆ ਖੂਨ ਅੱਗੇ ਨਿਕਲ ਜਾਂਦਾ ਬਾਅਦ ਚੋਂ, ਉਹਦੇ ਕਰਕੇ ਸਟ੍ਰੋਕ ਹੋ ਸਕਦਾ। ਸਟ੍ਰੋਕ ਦੇ ਹੋਰ ਕਾਰਨ ਵੀ ਹੈਗੇ ਨੇ, ਬਟ ਉਹਦਾ ਇੱਕ ਕਾਰਨ ਹੈਗਾ ਕਿ ਦਿਲ ਦੀ ਬਿਜਲੀ ਦੀ ਖਰਾਬੀ। ਸੋ ਇਹ ਏਟਰੀਅਲ ਫਿਬਰਿਲੇਸ਼ਨ ਜਦੋਂ ਹੁੰਦੀ ਆ ਮਰੀਜ਼ਾਂ ਨੂੰ, ਉਹਦੇ ਕਰਕੇ ਸਟ੍ਰੋਕ ਦਾ ਰਿਸਕ ਵੱਧ ਜਾਂਦਾ। ਸੋ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ ਕਿ ਆਪਾਂ ਇੱਕ ਖੂਨ ਪਤਲਾ ਕਰਨ ਦੀ ਗੋਲੀ ਲਾ ਦਿੰਦੇ ਹਾਂ। ਖੂਨ ਪਤਲਾ ਕਰਨ ਦੀ ਗੋਲੀ ਜਿਹੜੀ ਸਟੈਂਟ ਜਦੋਂ ਪੈਂਦਾ ਉਸ ਤੋਂ ਅੱਡ ਹੈਗੀ ਆ, ਇਹ ਹੋਰ ਜ਼ਿਆਦਾ ਖੂਨ ਪਤਲਾ ਕਰਦੀ ਹੈ। ਤੇ ਇਹ ਗੋਲੀ ਕੀ ਕਰੂਗੀ ਕਿ ਜੇ ਖੂਨ ਇੱਥੇ ਰੁਕ ਵੀ ਗਿਆ, ਉਹ ਜੰਮੂਗਾ ਨਹੀਂ। 70% ਚਾਂਸ ਘੱਟ ਜਾਂਦਾ ਜੰਮਣ ਦਾ। 0% ਤਾਂ ਕੋਈ ਚੀਜ਼ ਨਹੀਂ ਕਰ ਸਕਦੀ, ਬਟ 70% ਘਟਾ ਦਿੰਦੀ ਹੈ ਤੇ ਫਿਰ ਸਟ੍ਰੋਕ ਦਾ ਰਿਸਕ ਉਹਦੇ ਨਾਲ ਘਟਾ ਦਿੰਦੇ ਆ। ਇਹ ਤਾਂ ਪਹਿਲੀ ਗੱਲ। ਕਈ ਲੋਕੀ ਹੁੰਦੇ ਨੇ, ਉਹ ਕਹਿੰਦੇ ਨੇ ਜੀ ਮੈਨੂੰ ਜਦੋਂ ਦਿਲ ਦੀ ਧੜਕਣ ਉੱਪਰ ਥੱਲੇ ਹੁੰਦੀ ਹੈ, ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ, ਮੈਨੂੰ ਲੱਗਦਾ ਕਿ ਮੇਰੀ ਦਿਲ ਦੀ ਧੜਕਣ ਵੱਧ ਗਈ ਜਾਂ ਘੱਟ ਗਈ ਜਾਂ ਮੈਨੂੰ ਠੀਕ ਮਹਿਸੂਸ ਨਹੀਂ ਹੁੰਦਾ। ਉਸ ਪੇਸ਼ੈਂਟਸ ਲਈ ਆਪਾਂ ਕੀ ਕਰਦੇ ਹਾਂ ਕਿ ਦਿਲ ਦੀ ਧੜਕਣ ਠੀਕ ਕਰਨ ਦਾ ਆਪਾਂ ਕੋਸ਼ਿਸ਼ ਕਰਦੇ ਹਾਂ। ਸੋ ਉਹਨੂੰ ਆਪਾਂ ਕਹਿੰਦੇ ਹਾਂ ਰੈਗੂਲਰ ਰਿਦਮ। ਤੇ ਕਈ ਪੇਸ਼ੈਂਟਸ ਨੂੰ, ਕਈ ਮਰੀਜ਼ਾਂ ਨੂੰ ਜਾਂ ਕਿਸੇ ਤੁਹਾਨੂੰ ਫੈਮਿਲੀ ਮੈਂਬਰਸ ਨੂੰ ਪਤਾ ਹੋਊਗਾ, ਆਪਾਂ ਇਹ ਪ੍ਰੋਸੀਜਰ ਕਰਦੇ ਹਾਂ ਜਿਹਨੂੰ ਆਪਾਂ ਕਹਿੰਦੇ ਹਾਂ ਕਾਰਡੀਓਵਰਜ਼ਨ। ਕਾਰਡੀਓਵਰਜ਼ਨ ਕੀ ਹੁੰਦੀ ਹੈ? ਅਸੀਂ ਤੁਹਾਨੂੰ ਹਸਪੀਟਲ ਵਿੱਚ ਬੁਲਾਉਂਦੇ ਹਾਂ, ਤੁਹਾਡੇ ਇੱਥੇ ਪੈਡ ਪਾ ਦਿੰਦੇ ਹਾਂ ਤੇ ਤੁਹਾਨੂੰ ਸੁਲਾ ਕੇ ਆਪਾਂ ਇੱਕ ਬਿਜਲੀ ਦਾ ਸ਼ੌਕ ਦਿੰਦੇ ਹਾਂ। ਉਹ ਬਿਜਲੀ ਦਾ ਸ਼ੌਕ ਦੇ ਕੇ, ਉਹ ਜਿੱਦਾਂ ਤੁਸੀਂ ਕਹੋਗੇ ਤੁਸੀਂ ਟੀਵੀ ਬੰਦ ਕਰਤਾ ਤੇ ਫੇਰ ਸਟਾਰਟ ਕਰਤਾ, ਉਹੀ ਕੰਮ ਹੈਗਾ ਕਿ ਆਪਾਂ ਬਿਜਲੀ ਦਿਲ ਦੀ ਬੰਦ ਕਰਕੇ ਦੁਬਾਰਾ ਤੋਂ ਸਟਾਰਟ ਕਰ ਦਿੰਦੇ ਹਾਂ। ਉਹਦੇ ਨਾਲ ਚਾਂਸ ਹੈਗਾ ਕਿ ਤੁਹਾਡਾ ਜਿਹੜਾ ਦਿਲ ਦਾ ਜਿਹੜਾ ਇਰਰੈਗੂਲਰ ਰਿਦਮ ਜਾਂ ਗਲਤ ਬਿਜਲੀ ਚੱਲ ਰਹੀ ਸੀ, ਉਹ ਦੁਬਾਰਾ ਤੋਂ ਠੀਕ ਹੋ ਜਾਵੇ। ਸੋ ਇਹ ਵੀ ਆਪਾਂ ਕਰਦੇ ਹਾਂ। ਕਈ ਲੋਕਾਂ ਦੇ ਕੀ ਹੁੰਦਾ ਕਿ ਦਿਲ ਦੀ ਬਿਜਲੀ ਖਰਾਬ ਇੰਨੀ ਦੇਰ ਤੱਕ ਹੈਗੀ ਹੈ ਕਿ ਸ਼ੌਕ ਕਰਨ ਦੇ ਬਾਵਜੂਦ ਵੀ ਆਪਾਂ ਠੀਕ ਨਹੀਂ ਕਰ ਪਾਵਾਂਗੇ। ਜੇ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ, ਫਿਰ ਆਪਾਂ ਕਹਿੰਦੇ ਹਾਂ ਕੋਈ ਗੱਲ ਨਹੀਂ, ਦਿਲ ਦੀ ਬਿਜਲੀ ਨੂੰ ਠੀਕ ਕਰਨ ਦੀ ਕੋਈ ਲੋੜ ਨਹੀਂ, ਤੁਹਾਡਾ ਸਟ੍ਰੋਕ ਦਾ ਰਿਸਕ ਆਪਾਂ ਘਟਾ ਦਾਂਗੇ, ਬਟ ਇਹ ਦਿਲ ਦੀ ਬਿਜਲੀ ਨੂੰ ਆਪਾਂ ਕੰਟਰੋਲ ਕਰਨ ਲਈ ਤੁਹਾਨੂੰ ਇੱਕ ਦਵਾਈ ਲਾ ਦਿੰਦੇ ਹਾਂ, ਚਾਹੇ ਬਿਲਕੁਲ ਠੀਕ ਨਾ ਹੋਵੇ, ਬਟ ਸਟ੍ਰੋਕ ਨਹੀਂ ਹੋਊਗਾ ਤੁਹਾਨੂੰ। ਸੋ ਇਹ ਏਟਰੀਅਲ ਫਿਬਰਿਲੇਸ਼ਨ ਬੜੀ ਕਾਮਨ ਬਿਮਾਰੀ ਹੈਗੀ ਆ ਤੇ ਇਹਦੇ ਲਈ ਤੁਹਾਨੂੰ ਖੂਨ ਪਤਲਾ ਕਰਨ ਦੀ ਗੋਲੀ ਆਮ ਤੌਰ ਤੇ ਲੱਗੂਗੀ। ਹੋਰ ਇੱਕ ਇਹ ਇੱਕ ਹੋਰ ਬਿਮਾਰੀ ਹੈਗੀ ਆ ਜਿਹਨੂੰ ਆਪਾਂ ਕਹਿੰਦੇ ਆ ਹਾਰਟ ਬਲੌਕ, ਦਿਲ ਦੀ ਬਿਜਲੀ ਦੀ ਬਿਮਾਰੀ। ਇਹਦੇ ਵਿੱਚ ਕੀ ਹੁੰਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਉੱਪਰਲਾ ਸਿਗਨਲ ਤਾਂ ਬਣਦਾ ਬਟ ਇੱਥੇ ਵਿਚਾਲੇ ਆ ਕੇ ਰੁਕ ਜਾਂਦਾ, ਥੱਲੇ ਨਹੀਂ ਪਹੁੰਚਦਾ। ਤੇ ਤੁਸੀਂ ਦੇਖੋਗੇ ਕਿ ਥੱਲੜਾ ਦਿਲ ਦਾ ਜਿਹੜਾ ਹਿੱਸਾ ਹੈਗਾ ਬੜਾ ਹੌਲੀ ਦੱਬ ਰਿਹਾ ਤੇ ਜ਼ਿਆਦਾ ਠੀਕ ਤਰ੍ਹਾਂ ਦੱਬ ਨਹੀਂ ਰਿਹਾ। ਇਹ ਜਦੋਂ ਪ੍ਰੋਬਲਮ ਆਉਂਦੀ ਹੈ, ਇਹਦੇ ਕਰਕੇ ਕਈ ਵਾਰ ਲੋਕੀ ਬੇਹੋਸ਼ ਹੋ ਜਾਂਦੇ ਨੇ। ਸੋ ਜੇ ਇਹੋ ਜਿਹੀ ਪ੍ਰੋਬਲਮ ਆਵੇ, ਫਿਰ ਆਪਾਂ ਹੌਸਪੀਟਲ 'ਚ ਤੁਹਾਨੂੰ ਦਾਖਲ ਕਰਕੇ ਆਪਾਂ ਕਹਿੰਦੇ ਹਾਂ ਜੀ ਦੇਖੋ, ਤੁਹਾਡੇ ਆਪ ਦੇ ਦਿਲ ਦੀ ਜਿਹੜੀ ਬਿਜਲੀ ਦੀ ਤਾਰਾਂ ਨੇ ਉਹ ਠੀਕ ਨਹੀਂ ਕੰਮ ਕਰਦੀਆਂ, ਸਾਨੂੰ ਇੱਕ ਬਾਹਰਲੀ ਤਾਰ ਪਾਉਣੀ ਪਊਗੀ। ਸੋ ਉਹਦੇ ਕਰਕੇ ਆਪਾਂ ਪੇਸਮੇਕਰ ਪਾ ਦਿੰਦੇ ਹਾਂ। ਸੋ ਇਹ ਹੈਗਾ ਪੇਸਮੇਕਰ। ਪੇਸਮੇਕਰ 'ਚ ਕੀ ਹੁੰਦਾ ਕਿ ਇੱਕ ਤਾਰ ਹੁੰਦੀ ਹੈ ਜਿਹੜੀ, ਜਿੱਦਾਂ ਤੁਸੀਂ ਦੇਖ ਰਹੇ ਹੋ, ਉਹ ਬਿਜਲੀ ਥੱਲੜੇ ਹਿੱਸੇ ਨੂੰ ਲੈ ਜਾਂਦੀ ਆ ਤੇ ਉਹ ਤੁਹਾਡਾ ਦਿਲ ਦੀ ਬਿਜਲੀ ਨੂੰ ਹੁਣ ਠੀਕ ਕਰਕੇ ਰੱਖਦੀ ਆ। ਸੋ ਜੇ ਤੁਸੀਂ ਦੇਖਦੇ ਹੋ ਕਿਸੇ ਦੇ ਪੇਸਮੇਕਰ ਪਿਆ, ਇਸ ਕਰਕੇ ਪਿਆ ਹੁੰਦਾ। ਤੇ ਲੱਛਣ ਹੀ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਜਿੱਦਾਂ ਸਾਹ ਜ਼ਿਆਦਾ ਚੜ੍ਹਦਾ, ਜੇ ਦਿਲ ਦੀ ਧੜਕਣ ਜ਼ਿਆਦਾ ਤੇਜ਼ ਹੋ ਗਈ, ਜੇ ਬਹੁਤ ਹੀ ਹੌਲੀ ਹੋ ਗਈ ਤਾਂ ਲੋਕੀ ਬੇਹੋਸ਼ ਹੋ ਜਾਂਦੇ ਨੇ। ਕਈ ਲੋਕਾਂ ਨੂੰ ਜਦੋਂ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਤੇ ਉਹਨਾਂ ਦੇ ਦਿਲ ਦੇ ਖੂਨ ਦੇ ਬਲੋਕੇਜ ਵੀ ਹੈਗੀ ਆ, ਤਾਂ ਉਹਨਾਂ ਨੂੰ ਛਾਤੀ 'ਚ ਦਰਦ ਵੀ ਸ਼ੁਰੂ ਹੋ ਜਾਂਦਾ ਤੇ ਕਈ ਲੋਕਾਂ ਨੂੰ ਜ਼ਿਆਦਾ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਹ ਲੱਛਣ ਹੈਗੇ ਨੇ। ਸੋ ਕੀ ਕੁਝ ਚੀਜ਼ਾਂ ਤੁਹਾਡਾ ਦਿਲ ਦੇ ਬਿਜਲੀ ਨੂੰ ਖਰਾਬ ਕਰ ਸਕਦੀਆਂ ਨੇ, ਆਪਾਂ ਸੁਣ ਚੁੱਕੇ ਹਾਂ ਪਹਿਲਾਂ ਵੀ। ਜੇ ਕਿਸੇ ਨੂੰ ਪਹਿਲਾਂ ਹਾਰਟ ਅਟੈਕ ਹੋਇਆ, ਉਹਦੇ ਕਰਕੇ ਹੋ ਸਕਦਾ ਦਿਲ ਕਮਜ਼ੋਰ ਹੋ ਜਾਂਦਾ। ਕਿਸੇ ਦਾ ਬਲੱਡ ਪ੍ਰੈਸ਼ਰ ਬੜੀ ਦੇਰ ਤੋਂ ਖਰਾਬ ਆ, ਉਹਦੇ ਕਰਕੇ ਖਰਾਬੀ ਆ ਸਕਦੀ ਆ। ਜੇ ਤੁਸੀਂ ਕੋਈ ਸ਼ਰਾਬ ਜ਼ਿਆਦਾ ਪੀਂਦਾ, ਉਹ ਦਿਲ ਦੀ ਤਾਰਾਂ ਨੂੰ ਖਰਾਬ ਕਰ ਦਿੰਦਾ, ਉਹਦੇ ਕਰਕੇ ਵੀ ਹੋ ਸਕਦਾ। ਜਦੋਂ ਉਮਰ ਵੱਧ ਜਾਂਦੀ ਹੈ, ਉਮਰ ਦੇ ਹਿਸਾਬ ਨਾਲ ਵੀ ਤਾਰਾਂ ਹੌਲੀ ਹੌਲੀ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਕਰਕੇ ਵੀ ਹੋ ਸਕਦਾ। ਤੇ ਕਈ ਵਾਰ ਕਈ ਲੋਕਾਂ ਦੇ ਥਾਇਰੋਇਡ ਪ੍ਰੋਬਲਮ ਹੁੰਦੀ ਆ। ਇਹ ਇੱਕ ਆਪਾਂ ਫੈਮਿਲੀ ਡਾਕਟਰ ਤੁਹਾਡੇ ਚੈੱਕ ਕਰਦੇ ਨੇ ਤੁਹਾਡੇ ਖੂਨ ਦਾ ਟੈਸਟ। ਜੇ ਥਾਇਰੋਇਡ ਬਹੁਤ ਹੀ ਜ਼ਿਆਦਾ ਤੇਜ਼ ਹੋਵੇ ਜਾਂ ਹੌਲੀ ਹੋਵੇ, ਉਹਦੇ ਕਰਕੇ ਦਿਲ ਦੀ ਬਿਜਲੀ ਦੀ ਪ੍ਰੋਬਲਮ ਆ ਸਕਦੀ ਹੈ। ਤੇ ਇਹ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਸਟ੍ਰੋਕ ਹੋ ਸਕਦਾ ਜਦੋਂ ਦਿਲ ਦੀ ਬਿਜਲੀ ਖਰਾਬ ਹੋਵੇ, ਲੋਕੀ ਬੇਹੋਸ਼ ਹੋ ਸਕਦੇ ਨੇ। ਲੋਕਾਂ ਨੂੰ ਕਈ ਵਾਰ ਦਿਲ ਕਮਜ਼ੋਰ ਹੋ ਜਾਂਦਾ ਕਿਉਂਕਿ ਉਹਨਾਂ ਦੇ ਦਿਲ ਦੀ ਬਿਜਲੀ ਇੰਨੀ ਖਰਾਬ ਇੰਨੀ ਦੇਰ ਤੋਂ ਹੈਗੀ ਆ ਕਿ ਦਿਲ ਇੰਨਾ ਕੰਮ ਕਰਕੇ ਥੱਕ ਜਾਂਦਾ। ਤੇ ਕਈ ਲੋਕਾਂ ਦਾ ਕੀ ਹੁੰਦਾ ਕਿ ਕਾਰਡੀਅਕ ਅਰੈਸਟ ਹੋ ਸਕਦਾ, ਕਹਿਣ ਦਾ ਮਤਲਬ ਕਿ ਦਿਲ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਜਾਂਦਾ। ਇਹ ਹਾਰਟ ਅਟੈਕ ਤੋਂ ਅੱਡ ਚੀਜ਼ ਹੈਗੀ ਹੈ। ਇਹ ਜਦੋਂ ਤੁਸੀਂ ਟੀਵੀ ਸ਼ੋਅ ਦੇਖਦੇ ਹੋ ਤੇ ਲੋਕੀ ਦਿਲ ਦੱਬ ਰਹੇ ਹੁੰਦੇ ਨੇ, ਲੋਕ ਛਾਤੀ ਦੱਬ ਰਹੇ ਹੁੰਦੇ ਨੇ ਬਾਹਰ ਤੋਂ, ਉਹ ਜਦੋਂ ਕਾਰਡੀਅਕ ਅਰੈਸਟ ਹੁੰਦਾ ਫਿਰ ਬੰਦਾ ਬਿਲਕੁਲ ਹੀ, ਹਾਰਟ ਤੁਹਾਡਾ ਬਿਲਕੁਲ ਨਹੀਂ ਕੰਮ ਕਰਦਾ। ਸੋ ਇਹ ਉਹ ਬਿਮਾਰੀ ਹੈ। ਸੋ ਇਹ ਮੈਂ ਤੁਹਾਨੂੰ ਦੱਸ ਚੁੱਕਿਆ ਏਟਰੀਅਲ ਫਿਬਰਿਲੇਸ਼ਨ ਬਾਰੇ।
ਸੋ ਇਹ ਹਾਰਟ ਵੈਲਵ ਦੀ ਪ੍ਰੋਬਲਮ ਮੈਂ ਤੁਹਾਨੂੰ ਥੋੜਾ ਤੇਜ਼ੀ ਨਾਲ ਦੱਸੂਗਾ ਕਿਉਂਕਿ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ, ਬਟ ਮੈਂ ਤੁਹਾਨੂੰ ਸਿੰਪਲ ਗੱਲ ਦੱਸਦਾ ਕਿ ਦਿਲ ਤੁਹਾਡਾ ਇਦਾਂ ਦੱਬਦਾ ਕਿ ਇਹ ਨੀਲਾ ਖੂਨ ਹੈਗਾ ਜਿਹਦੇ ਵਿੱਚ ਆਕਸੀਜਨ ਘੱਟ ਆ ਤੇ ਲਾਲ ਖੂਨ ਹੈਗਾ ਜਿਹਦੇ ਵਿੱਚ ਆਕਸੀਜਨ ਹੈਗੀ ਆ। ਤੇ ਦਿਲ ਦੇ ਵਿੱਚ ਇਹ ਜੇ ਤੁਸੀਂ ਚੀਜ਼ ਦੇਖ ਰਹੇ ਹੋ, ਇਹ ਦਰਵਾਜ਼ੇ ਵਾਂਗੂ ਹੁੰਦੇ ਨੇ, ਇਹਨੂੰ ਆਪਾਂ ਕਹਿੰਦੇ ਆ ਵੈਲਵ। ਇਹਨਾਂ ਦਾ ਮਕਸਦ, ਇਹਨਾਂ ਦਾ ਕੰਮ ਕੀ ਹੁੰਦਾ ਕਿ ਕਈ ਵਾਰ ਖੁੱਲ ਜਾਂਦੇ ਨੇ, ਕਈ ਵਾਰ ਬੰਦ ਹੋ ਜਾਂਦੇ ਨੇ, ਤੇ ਉਹਦੇ ਨਾਲ ਕੀ ਹੁੰਦਾ ਕਿ ਇੱਕੋ ਹੀ ਡਾਇਰੈਕਸ਼ਨ ਵਿੱਚ ਖੂਨ ਤੁਹਾਡਾ ਜਾਂਦਾ ਵੈਲਵ ਕਰਕੇ। ਸੋ ਦਰਵਾਜ਼ੇ ਜਿਹੜੇ ਹੈਗੇ ਨੇ ਦਿਲ ਦੇ ਵਿੱਚ, ਇਹਨਾਂ ਨੂੰ ਵੈਲਵ ਕਹਿੰਦੇ ਆ। ਇਹਨਾਂ ਦਾ ਕੰਮ ਹੈਗਾ ਖੁੱਲ੍ਹਣਾ ਤੇ ਬੰਦ ਹੋਣਾ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਜੇ ਦਰਵਾਜ਼ਾ ਨਾ ਖੁੱਲ੍ਹੇ ਤਾਂ ਉਹਦੇ ਕਰਕੇ ਪ੍ਰੋਬਲਮ ਆ ਸਕਦੀ ਹੈ, ਜੇ ਦਰਵਾਜ਼ਾ ਜ਼ਿਆਦਾ ਹੀ ਖੁੱਲ੍ਹ ਕੇ ਖੂਨ ਪਿੱਛੇ ਨੂੰ ਜਾਈ ਜਾਵੇ, ਉਹਦੇ ਕਰਕੇ ਵੀ ਪ੍ਰੋਬਲਮ ਆ ਸਕਦੀ ਹੈ। ਸੋ ਉਹਦੇ ਕਰਕੇ ਕਈ ਵਾਰ ਲੋਕੀ ਬੇਹੋਸ਼ ਹੋ ਜਾਂਦੇ ਨੇ, ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰ ਲੋਕਾਂ ਨੂੰ ਪੈਰਾਂ 'ਚ ਸੋਜ ਪੈ ਜਾਂਦੀ ਹੈ ਜਾਂ ਦਿਲ ਉਹਨਾਂ ਦਾ ਕਮਜ਼ੋਰ ਹੋ ਜਾਂਦਾ। ਸੋ ਇਹ ਪ੍ਰੋਬਲਮਸ ਵੀ ਆ ਸਕਦੀਆਂ ਨੇ। ਤੇ ਜੇ ਇਹੋ ਜਿਹੀ ਪ੍ਰੋਬਲਮ ਆਵੇ ਤੇ ਉਹਦੇ ਲਈ ਟੈਸਟ ਕਰਨ ਲਈ ਆਪਾਂ ਦਿਲ ਦਾ ਅਲਟਰਾਸਾਊਂਡ ਕਰਦੇ ਹਾਂ, ਜਿਹੜਾ ਦੱਸਿਆ ਸੀ ਡਾਕਟਰ ਸੰਗੇਰਾ ਨੇ ਕਿ ਆਪਾਂ ਇੱਕ ਇੱਥੇ ਟਿਊਬ ਲਾ ਕੇ ਇੱਕ ਫੋਟੋ ਲੈਂਦੇ ਹਾਂ ਦਿਲ ਦੀ ਜਗ੍ਹਾ ਜਗ੍ਹਾ ਤੋਂ, ਤਾਂ ਕਿ ਦੇਖ ਲਈਏ ਕਿ ਦਿਲ ਤੁਹਾਡਾ ਕਿੱਦਾਂ ਦਾ। ਤੇ ਕੁਝ ਕਾਮਨ ਸਵਾਲ ਜਿਹੜੇ ਆਉਂਦੇ ਨੇ ਸਾਨੂੰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਲੋਕੀ ਸੋਚਦੇ ਨੇ ਕਿ ਮੇਰੀ ਸਰਜਰੀ ਹੋ ਗਈ ਤੇ ਮੇਰੀ ਬਲੋਕੇਜਸ ਕੱਢਤੀਆਂ। ਇਹ ਗਲਤ ਹੈ, ਬਲੋਕੇਜਸ ਕੱਢਦੇ ਨਹੀਂ ਆਪਾਂ, ਬਲੋਕੇਜਸ ਤੁਹਾਡੇ ਹੈਗੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਲਈ ਦਵਾਈ ਲੈਣਾ ਬਹੁਤ ਜ਼ਰੂਰੀ ਹੈ। ਨੰਬਰ 2, ਲੋਕੀ ਕਹਿੰਦੇ ਨੇ ਜੀ ਮੇਰੇ ਤਾਂ 40% ਬਲੋਕੇਜ ਸੀ, ਕਿਸੇ ਨੇ ਸਟੈਂਟ ਨਹੀਂ ਪਾਇਆ ਮੇਰੇ, ਜਾਂ 50% ਬਲੋਕੇਜ ਸੀ, ਸਟੈਂਟ ਨਹੀਂ ਪਾਇਆ। ਇਹ ਵੀ ਠੀਕ ਆ ਕਿ ਨਹੀਂ ਪਾਉਣਾ ਚਾਹੀਦਾ। ਆਮ ਤੌਰ 'ਤੇ ਆਪਣਾ ਰੂਲ ਇਹ ਹੁੰਦਾ ਕਿ ਜਦੋਂ ਤੱਕ 70% ਤੋਂ ਜ਼ਿਆਦਾ ਬਲੋਕੇਜ ਨਹੀਂ ਹੁੰਦੀ, ਆਪਾਂ ਸਟੈਂਟ ਨਹੀਂ ਪਾਉਂਦੇ, ਕਿਉਂਕਿ ਜਦੋਂ ਆਪਾਂ ਟੈਸਟ ਕਰਦੇ ਹਾਂ, ਟੈਸਟ ਇੰਨਾ ਵੀ ਐਕੂਰੇਟ ਨਹੀਂ ਕਿ ਆਪਾਂ 60% ਤੋਂ 70% ਵਿੱਚ ਆਪਾਂ ਫਰਕ ਕੱਢ ਸਕਦੇ ਹਾਂ। ਸੋ ਉਹ ਐਸਟੀਮੇਸ਼ਨ ਹੁੰਦੀ ਆ। ਸੋ ਜਦੋਂ ਤੱਕ ਸਾਨੂੰ ਲੱਗਿਆ ਕਿ 70% ਤੱਕ ਨਹੀਂ ਪਹੁੰਚੀ, ਆਪਾਂ ਸਟੈਂਟ ਨਹੀਂ ਪਾਉਣਾ, ਕਿਉਂਕਿ ਐਵੇਂ ਸਟੈਂਟ ਪਾ ਕੇ ਵੀ ਆਪਾਂ ਤੁਹਾਡਾ ਰਿਸਕ ਵਧਾ ਸਕਦੇ ਹਾਂ। ਸੋ ਆਪਾਂ ਹਮੇਸ਼ਾ ਸਟੈਂਟ ਨਹੀਂ ਪਾਉਂਦੇ ਤੇ ਸਾਰੀ ਆਰਟਰੀਆਂ 0% ਹੋਣ ਦੀ ਲੋੜ ਨਹੀਂ। ਤੁਸੀਂ ਜੇ ਤੁਹਾਡੇ 70% ਤੋਂ ਘੱਟ ਬਲੋਕੇਜ ਹੈਗੀ ਆ, ਦਵਾਈਆਂ ਲੈ ਕੇ ਤੁਸੀਂ ਉਹਨੂੰ ਸਟੇਬਲਾਈਜ਼ ਕਰ ਸਕਦੇ ਹੋ ਤਾਂ ਕਿ ਹੋਰ ਨਾ ਵਧੇ। ਸੋ ਇਹ ਬਹੁਤ ਜ਼ਰੂਰੀ ਹੈ। ਅਗਲਾ ਸਵਾਲ ਮੈਨੂੰ ਆਉਂਦਾ ਕਿ ਸਟੈਂਟਸ ਤੇ ਸਰਜਰੀ ਕਰਨਾ ਹੀ ਇੱਕ ਤਰੀਕਾ, ਇਹ ਕਰਕੇ ਹੀ ਠੀਕ ਹੋ ਸਕਦੇ ਹਾਂ, ਹੋਰ ਕੁਝ ਤਰੀਕਾ ਹੈ ਹੀ ਨਹੀਂ। ਸੋ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਸੀਂ ਜਿੱਦਾਂ ਆਪਾਂ ਐਕਸਰਸਾਈਜ਼ ਕੀਤੀ, ਇਹ ਬਹੁਤ ਜ਼ਰੂਰੀ ਹੈ। ਇਹ ਤੁਹਾਡਾ ਹਾਰਟ ਦਾ ਰਿਸਕ ਘਟਾਉਂਦੀ ਹੈ ਐਕਸਰਸਾਈਜ਼ ਕਰਨ ਨਾਲ। ਦੂਜੀ ਗੱਲ ਹੈਗੀ ਹੈ ਕਿ ਦਵਾਈਆਂ ਲੈਣਾ ਵੀ ਬਹੁਤ ਜ਼ਰੂਰੀ ਆ, ਕਿ ਤੁਸੀਂ ਦਵਾਈਆਂ ਨਹੀਂ ਛੱਡ ਸਕਦੇ। ਇਹ ਨਹੀਂ ਸੋਚਣਾ ਕਿ ਸਿਰਫ ਸਟੈਂਟ ਜਾਂ ਬਾਈਪਾਸ ਸਰਜਰੀ ਕਰਕੇ ਤੁਸੀਂ ਬਿਲਕੁਲ ਠੀਕ ਹੋ ਜਾਣਾ, ਹੋਰ ਕੁਝ ਕਰਨ ਦੀ ਲੋੜ ਹੀ ਨਹੀਂ। ਐਕਸਰਸਾਈਜ਼ ਕਰਨਾ ਬਹੁਤ ਜ਼ਰੂਰੀ ਹੈ ਤੇ ਦਵਾਈਆਂ ਲੈਣਾ ਬਹੁਤ ਜ਼ਰੂਰੀ ਹੈ।
ਤੇ ਲੋਕੀ ਸੋਚਦੇ ਨੇ ਕਿ ਕੁਝ ਦੇਰ ਲਈ ਹੀ ਮੈਨੂੰ ਦਵਾਈ ਲੈਣੀ ਦੀ ਲੋੜ ਹੈਗੀ ਹੈ, ਉਹ ਹੁਣ ਤਾਂ ਮੈਂ ਕਰਾ ਲਿਆ, ਹੁਣ ਮੈਂ ਠੀਕ ਹੋ ਗਈ ਜਾਂ ਮੈਂ ਠੀਕ ਹੋ ਗਿਆ। ਐਦਾਂ ਨਹੀਂ ਹੁੰਦਾ, ਆਪਾਂ ਦਵਾਈਆਂ ਕੰਟੀਨਿਊ ਕਰਨੀ ਪੈਂਦੀਆਂ ਨੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਟੈਂਟ ਜਿਹੜੇ ਪਏ ਨੇ, ਠੀਕ ਹੈ, ਆਪਾਂ ਉਸ ਟਾਈਮ ਤੱਕ ਤਾਂ ਬਲੋਕੇਜ ਖੋਲਤੀ, ਅੱਗੇ ਜਾ ਕੇ ਬਲੋਕੇਜ ਬਣ ਸਕਦੀ ਹੈ। ਸੋ ਬਲੋਕੇਜ ਫੇਰ ਨਾ ਬਣੇ, ਇਸ ਕਰਕੇ ਆਪਾਂ ਨੂੰ ਦਵਾਈਆਂ ਲੈਣੀ ਜ਼ਰੂਰੀ ਨੇ। ਤੇ ਇਹ ਬਹੁਤ ਕਾਮਨ ਸਵਾਲ ਹੈਗਾ, ਲੋਕੀ ਕਹਿੰਦੇ ਨੇ ਜੀ ਮੈਂ ਘੜੀ ਪਾਈ ਆ, ਘੜੀ 'ਚ ਮੈਨੂੰ ਅਲਰਟ ਆ ਗਿਆ, ਮੇਰਾ ਹਾਰਟ ਰੇਟ ਸਲੋ ਹੁੰਦਾ ਜਦੋਂ ਮੈਂ ਸੌਂਦਾ ਜਾਂ ਸੌਂਦੀ ਆ, ਮੈਨੂੰ ਪੇਸਮੇਕਰ ਦੀ ਲੋੜ ਆ। ਇੱਦਾਂ ਆਪਾਂ ਨਹੀਂ ਇਵੈਲੂਏਟ ਕਰਦੇ। ਆਮ ਤੌਰ ਤੇ ਜਦੋਂ ਪੇਸ਼ੈਂਟ ਸੌਂਦੇ ਨੇ ਰਾਤ ਨੂੰ, ਸਾਰਿਆਂ ਦਾ ਹਾਰਟ ਰੇਟ ਘੱਟ ਜਾਂਦਾ, ਦਿਲ ਦੀ ਧੜਕਣ ਸਾਰਿਆਂ ਦੀ ਘੱਟਦੀ ਆ। ਇਹਦਾ ਇਹ ਮਤਲਬ ਨਹੀਂ ਕਿ ਤੁਹਾਨੂੰ ਪੇਸਮੇਕਰ ਦੀ ਲੋੜ ਹੈਗੀ ਆ। ਤੁਸੀਂ ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰੋ, ਉਹ ਸਾਡੇ ਨਾਲ ਗੱਲ ਕਰਕੇ ਆਪਾਂ ਡਿਸਾਈਡ ਕਰਾਂਗੇ, ਟੈਸਟ ਕਰਕੇ ਫਿਰ ਆਪਾਂ ਦੇਖਦੇ ਹਾਂ ਕਿ ਬਿਜਲੀ ਇੰਨੀ ਖਰਾਬ ਹੋ ਗਈ ਕਿ ਤੁਹਾਨੂੰ ਪੇਸਮੇਕਰ ਦੀ ਲੋੜ ਹੈਗੀ ਆ ਜਾਂ ਨਹੀਂ। ਸੋ ਮੇਨ ਚੀਜ਼ਾਂ ਮੈਂ ਤੁਹਾਨੂੰ ਦੁਬਾਰਾ ਤੋਂ ਹੀ ਦੱਸੂੰਗਾ ਕਿ ਦਿਲ ਦੀ ਬਿਜਲੀ ਤੇ ਦਿਲ ਦੇ ਜਿਹੜੇ ਦਰਵਾਜ਼ੇ ਨੇ, ਵੈਲਵਸ ਨੇ, ਉਹਦੇ ਕਰਕੇ ਵੀ ਤਕਲੀਫ ਆ ਸਕਦੀ ਹੈ। ਆਪਾਂ ਨੂੰ ਹਰ ਦਿਲ ਦੀ ਬਿਜਲੀ ਦੀ ਖਰਾਬੀ ਅਲੱਗ ਤਰ੍ਹਾਂ ਤੋਂ ਆਪਾਂ ਠੀਕ ਕਰਦੇ ਹਾਂ, ਸੋ ਇਹ ਆਪਾਂ ਡਾਕਟਰ ਨਾਲ ਗੱਲ ਕਰਕੇ ਠੀਕ ਕਰਾਂਗੇ। ਦਵਾਈਆਂ ਲੈਣਾ ਬਹੁਤ ਜ਼ਰੂਰੀ ਹੈ। ਟੈਸਟ, ਸਰਜਰੀ ਹੋਵੇ, ਸਟੈਂਟ ਪੈਣ ਨਾ ਪੈਣ, ਦਵਾਈਆਂ ਲੈਣਾ ਬਹੁਤ ਜ਼ਰੂਰੀ ਹੈ। ਤੇ ਅਖੀਰਲਾ, ਤੁਸੀਂ ਆਪਣਾ ਜਿਹੜਾ ਹਾਰਟ ਰਿਸਕ ਜਿਹੜਾ ਹੈਗਾ, ਤੁਸੀਂ ਰਿਸਕ ਫੈਕਟਰ ਕੰਟਰੋਲ ਕਰਕੇ ਘਟਾ ਸਕਦੇ ਹੋ। ਬਲੱਡ ਪ੍ਰੈਸ਼ਰ ਕੰਟਰੋਲ ਕਰਨਾ, ਸ਼ੂਗਰ ਕੰਟਰੋਲ ਕਰਨੀ, ਕਸਰਤ ਕਰਨੀ ਡੇਲੀ, ਸ਼ਰਾਬ ਘਟਾਉਣੀ ਤੇ ਸਮੋਕਿੰਗ ਘਟਾਉਣ ਨਾਲ ਤੁਸੀਂ ਆਪਣਾ ਇਹ ਸਾਰੀ ਪ੍ਰੋਬਲਮ ਦਾ ਰਿਸਕ ਘਟਾ ਸਕਦੇ ਹੋ। Thank you.